ਮੇਰਾ ਨਾਂ ਤੇ 4:15 ਵਜੇ ਦੀ ਗੱਲ ਹੈਗੀ ਆ। ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ। ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਵ ਕੁਸ਼ ਭਵਨ ਦੀ ਕੰਧ ਤੋੜਤੀ ਆ, ਆਹ ਗੇਟ ਤੋੜ ਦਿੱਤਾ ਜੇ, ਮੋਟਰ ਮੂਟਰ ਵੀ ਸਾਰੀ ਤੋੜ ਦਿੱਤੀ ਆ।
ਕਾਰਨ ਪਤਾ ਲੱਗ ਚੁੱਕਿਆ ਜੀ, ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਹਦੀ ਗੱਲੋਂ ਗੱਡੀ ਵਿੱਚ?
ਖੰਭਾ ਟੁੱਟਣ ਦੇ ਨਾਲ ਬੱਤੀ ਚਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ, ਚਾਰ ਤੋਂ ਮੇਰਾ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ। ਤੇ ਦਿੱਲੀ ਨੰਬਰ ਦੀ ਗੱਡੀ ਜੇ, ਵਾਈਟ ਕਲਰ ਦੀ ਸਿਆਜ। ਮੱਥੇ ਨਹੀਂ ਲੱਗੇ, ਨਿਕਲ ਕੇ ਭੱਜ ਹੀ ਗਏ ਆ।
ਇਹ ਸਵੇਰੇ ਮਾਰਨਿੰਗ 4 ਕੁ ਵਜੇ ਹੋਇਆ, ਸਾਡੇ ਥਾਣੇ ਦੀ ਬੈਕ ਸਾਈਡ ਆ। ਗੱਡੀ ਸਿਆਜ ਆ ਦਿੱਲੀ ਨੰਬਰ, ਜਿਹਦਾ ਓਨਰ ਫਰੀਦਕੋਟ ਦਾ। ਇਹ ਇੱਕ ਹੋਟਲ 'ਚ ਠਹਿਰਿਆ ਸੀ, ਜਿਹੜਾ Golden Avenue Next Level hotel ਆ, ਉਹਦੇ ਵਿੱਚ ਠਹਿਰੇ ਸੀ। ਇਹ ਜਿਹੜੇ ਮੁੰਡੇ ਆ, ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ, ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ। ਇਹਨਾਂ ਨੇ ਉੱਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ, ਇਹਦਾ ਜਨਮ ਦਿਨ ਸੀ। ਇਹਨਾਂ ਨੇ ਉੱਥੋਂ ਕੋਈ ਖਾਧਾ ਪੀਤਾ, ਪਾਰਟੀ ਪੂਰਟੀ ਕੀਤੀ ਤੇ ਉੱਥੋਂ ਗੱਡੀ ਇੱਧਰ ਲੈ ਆਏ, ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ। ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਟ ਸੀ, ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਾਰਮ ਦੇ ਨਾਲ। ਤੋਂ ਪੋਲ ਟੁੱਟਣ ਕਰਕੇ ਤੇ ਉਹ ਟਰਾਂਸਫਾਰਮ ਇਹਨਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੋਟਲ ਲਾਸ ਹੋ ਗਈ। ਬਾਕੀ ਵੈਰੀਫਾਈ ਕਰ ਰਹੇ ਹੋਰ ਵੀ। ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ, ਇੱਕ ਲਾਗੇ ਮੰਦਰ ਆ, ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ। ਉਹ ਉੱਥੇ ਡੌਗ ਹੁੰਦੇ ਨੇ, ਕੁੱਤੇ ਹੁੰਦੇ ਨੇ ਰਹਿੰਦੇ ਪੱਕੇ, ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ, ਕਿਉਂਕਿ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਉਹ ਟਰਾਂਸਫਾਰਮ ਡਿੱਗਣ ਨਾਲ ਉਹ 'ਚ ਕਰੰਟ ਸੀ, ਉਹ ਉਹਨਾਂ ਨਾਲ ਲੱਗ ਕੇ ਤੇ ਉਹਨਾਂ ਦੀ
ਕਿੰਨੇ ਜਣੇ ਗੱਡੀ 'ਚ?
ਗੱਡੀ ਜਿੰਨਾ ਮੁਤਾਬਕ ਪੰਜ ਆ।
ਪੰਜ ਜਣੇ ਚਲਾ ਰਹੇ ਸੀ?
ਹਾਂ, ਪੰਜ ਜਣੇ।
ਜਾਨੀ ਨੁਕਸਾਨ ਤੇ ਨਹੀਂ ਹੋਇਆ ਸਰ?
ਨਹੀਂ, ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ, ਤਿੰਨ ਅਜੇ ਹੋਰ ਲੈ ਕੇ ਆਉਣੇ, ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ।